ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਇਸ ਸਮੇਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜੋ ਕਿਸਾਨਾਂ ਦਾ ਅੰਦੋਲਨ ਹੈ, ਉਸ ਨੂੰ ਇੱਕ ਸਾਲ ਪੂਰਾ ਹੋ ਚੁੱਕਿਆ ਹੈ। ਇਹ ਖਬਰ ਨਹੀਂ ਹੈ ਜੋ ਮੈਂ ਖਬਰ ਦੱਸਣ ਜਾ ਰਿਹਾ, ਖਬਰ ਉਹ ਬੇਹੱਦ ਜ਼ਰੂਰੀ ਹੈ ਹਰ ਉਸ ਸ਼ਖਸ ਦੇ ਨਾਲ ਜੋ ਇਹ ਵੀਡੀਓ ਦੇਖ ਰਿਹਾ ਹੈ ਤੇ ਹਰ ਉਸ ਸ਼ਖਸ ਦੇ ਨਾਲ ਜੋ ਵਾਹਨ ਚਲਾਉਂਦਾ, ਸੜਕਾਂ ਤੇ ਉਤਰਦਾ ਹੈ, ਕਿਉਂਕਿ ਅੱਜ ਸਵੇਰੇ ਤੜਕੇ ਇੱਕ ਅਜਿਹੀ ਖਬਰ ਸਾਹਮਣੇ ਆਈ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਸ਼ੰਭੂ ਬਾਰਡਰ ਤੇ ਤੁਹਾਨੂੰ ਪਤਾ ਹੈ ਕਿ ਇੱਕ ਸਾਲ ਤੋਂ ਕਿਸਾਨਾਂ ਨੂੰ ਅੱਗੇ ਵਧਣ ਦੇ ਲਈ ਰੋਕਣ ਦੇ ਲਈ ਉਹਨਾਂ ਦੇ ਲਈ ਬੈਰੀਕੇਡਿੰਗ ਲਗਾਈ ਗਈ ਹੈ ਤੇ ਇਸੇ ਬੈਰੀਕੇਡਿੰਗ ਦੇ ਵਿੱਚ ਅਚਾਨਕ ਦਿੱਲੀ ਵਾਲਿਓਂ ਪਾਸੇ ਆਂਦੀ ਇੱਕ ਕਾਰ, ਐਸਯੂਵੀ ਕਾਰ ਟਕਰਾ ਗਈ। ਤੁਸੀਂ ਕਹੋਗੇ ਕਿ ਇਹ 'ਚ ਵੱਡੀ ਗੱਲ ਕੀ ਹੈ? ਵੱਡੀ ਗੱਲ ਇਹ ਹੈ ਕਿ ਇਹ ਕਾਰ ਸਵਾਰ Google Map ਲਾ ਕੇ ਦਿੱਲੀ ਤੋਂ ਲੁਧਿਆਣੇ ਵੱਲ ਨੂੰ ਜਾ ਰਿਹਾ ਸੀ, ਪਰ Google Map ਨੇ ਇਹ ਨਹੀਂ ਦੱਸਿਆ ਕਿ ਪਿਛਲੇ ਇੱਕ ਸਾਲ ਤੋਂ ਇਹ ਪੂਰਾ ਰਸਤਾ ਜੋ ਰਾਜਪੁਰੇ ਤੋਂ ਹੋ ਕੇ ਜਾਂਦਾ ਹੈ, ਉਸ ਨੂੰ ਬਲੌਕ ਕੀਤਾ ਗਿਆ ਪੁਲਿਸ ਵੱਲੋਂ, ਬੈਰੀਕੇਡਿੰਗ ਲਗਾਈ ਗਈ ਹੈ, ਅਲੱਗ-ਅਲੱਗ ਮਲਟੀ ਲੇਅਰਸ ਲਗਾਈਆਂ ਗਈਆਂ ਨੇ। ਪਰ ਹੋਇਆ ਇਸ ਤਰ੍ਹਾਂ ਕਿ ਇਹ ਕਾਰ ਸਵਾਰ Google Map ਲਗਾ ਕੇ ਤੇਜ਼ੀ ਨਾਲ ਹਾਈਵੇ ਤੇ, ਤੁਹਾਨੂੰ ਪਤਾ ਹੈ ਕਿ ਲੰਬੀ ਜਦੋਂ ਦੂਰੀ ਤੋਂ ਕੋਈ ਆ ਰਿਹਾ ਹੁੰਦਾ ਤਾਂ ਸਪੀਡ ਵੀ ਘੱਟੋ ਘੱਟ ਸੌ ਤੋਂ ਥੱਲੇ ਨਹੀਂ ਹੁੰਦੀ, ਖਾਸ ਕਰ ਵੱਡੀਆਂ ਗੱਡੀਆਂ ਦੀ। ਇਹ ਗੱਡੀ ਜਿਵੇਂ ਹੀ ਅੱਗੇ ਵਧੀ Google Map ਦੇ ਸਹਾਰੇ ਤੇ ਅੱਗੇ ਜੋ ਬੈਰੀਕੇਡਿੰਗ ਲੱਗੀ ਹੋਈ ਸੀ ਉਸ ਦੇ ਵਿੱਚ ਤੇਜ਼ੀ ਨਾਲ ਟਕਰਾ ਗਈ। ਗੱਡੀ ਦੀ ਹਾਲਤ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਦੇ ਵਿੱਚ ਬੈਠੇ ਸ਼ਖਸ ਦਾ ਕੀ ਹਾਲ ਕੀ ਹਾਲ ਹੋਇਆ ਹੋਣਾ। ਹਾਲਾਂਕਿ ਇਸ ਸਭ ਦੇ ਵਿਚਾਲੇ ਇੱਕ ਰਾਹਤ ਦੀ ਖਬਰ ਇਹ ਹੈ ਕਿ ਜੋ ਕਾਰ ਸਵਾਰ ਦੱਸਿਆ ਜਾ ਰਿਹਾ ਹੈ, ਉਸ ਨੂੰ ਸੱਟਾਂ ਤਾਂ ਜ਼ਰੂਰ ਲੱਗੀਆਂ ਨੇ, ਪਰ ਉਸ ਦੀ ਜਾਨ ਬਚ ਗਈ ਹੈ। ਉਸ ਦਾ ਇਲਾਜ ਹੁਣ ਕਈ ਮਹੀਨੇ ਚੱਲੇਗਾ। ਹੁਣ ਇੱਥੇ ਵੱਡਾ ਸਵਾਲ ਇਹ ਹੈ ਕਿ Google Map ਦੇ ਸਹਾਰੇ ਅੱਧੀ ਦੁਨੀਆ ਸੜਕਾਂ ਤੇ ਅੱਜਕੱਲ੍ਹ ਚੱਲ ਰਹੀ ਹੈ, ਡਿਜੀਟਲ ਵਰਲਡ ਹੈ, ਪਰ ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਨੇ ਤਾਂ ਉਹ ਲੋਕਾਂ ਦੀ ਜਾਨ ਤੇ ਭਾਰੀ ਪੈ ਜਾਂਦੀਆਂ ਨੇ। ਇਸ ਬਾਰੇ ਵੀ ਅਸੀਂ ਅੱਗੇ ਗੱਲ ਕਰਾਂਗੇ। ਪਰ Google Map ਨੂੰ ਕੀ ਇਹ ਨਹੀਂ ਪਤਾ ਸੀ ਕਿ ਅੱਗੇ ਕਿਸਾਨ ਇੱਕ ਸਾਲ ਤੋਂ ਬੈਠੇ ਹੋਏ ਨੇ, ਬੈਰੀਕੇਡਿੰਗ ਲੱਗੀ ਹੋਈ ਹੈ? ਕੋਈ ਵੀ ਸ਼ਖਸ ਜੋ ਅਣਜਾਣ ਸ਼ਖਸ ਹੋਏਗਾ ਜਾਂ ਜੋ ਰਾਤ ਨੂੰ ਰਸਤਾ ਲੱਭਦਾ ਹੋਇਆ ਨਿਕਲ ਰਿਹਾ ਹੋਏਗਾ, ਉਹ Google Map ਦੇ ਸਹਾਰੇ ਹੀ ਨਿਕਲ ਰਿਹਾ ਹੋਏਗਾ, ਕਿਉਂਕਿ ਕਿਸੇ ਨੂੰ ਉਸ ਕੋਲ ਕੋਈ ਇਹੋ ਜਿਹਾ ਬਦਲ ਨਹੀਂ ਹੁੰਦਾ ਕਿ ਕਿਸੇ ਤੋਂ ਰਾਹ ਪੁੱਛ ਲਵੇ। ਜਦੋਂ ਰਾਹ ਪੁੱਛਣ ਦਾ ਬਦਲ ਨਹੀਂ ਹੁੰਦਾ ਤਾਂ Google Map ਲਗਾਇਆ ਜਾਂਦਾ ਅਕਸਰ। Google Map ਲਗਾਉਣ ਦੀ ਹੀ ਗਲਤੀ ਕੀਤੀ ਇਸ ਕਾਰ ਸਵਾਰ ਨੇ ਤੇ ਉਸ ਤੋਂ ਬਾਅਦ ਇਸ ਦੀ ਗੱਡੀ ਦਾ ਕੀ ਹਾਲ ਹੈ ਤੁਸੀਂ ਦੇਖ ਸਕਦੇ ਹੋ। ਗੱਡੀ ਕਿਸ ਤਰ੍ਹਾਂ ਸੀਮਿੰਟ ਦੀ ਜੋ ਬੈਰੀਕੇਡਿੰਗ ਹੈ, ਤੁਹਾਨੂੰ ਤਸਵੀਰਾਂ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰੀਏ ਕਿ ਜੋ ਸੀਮਿੰਟ ਦੀ ਬੈਰੀਕੇਡਿੰਗ ਹੈ ਉਸ ਨੂੰ ਤੋੜਦੀ ਹੋਈ ਅੱਗੇ ਵਧੀ। ਹਾਲਾਂਕਿ ਕਾਰ ਅੱਗੇ ਜਾ ਕੇ ਕਿਸੇ ਹੋਰ ਥਾਂ ਤੇ ਨਹੀਂ ਪਲਟੀ ਜਾਂ ਕੋਈ ਹੋਰ ਨਹੀਂ ਟਕਰਾਈ, ਪਰ ਜੋ ਇਸ ਕਾਰ ਦੀ ਹਾਲਤ ਹੈ, ਜੋ ਡਰਾਈਵਰ ਦੀ ਹਾਲਤ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਇਹ ਕਾਰ ਕੀਆ ਕੰਪਨੀ ਤੁਹਾਨੂੰ ਕਾਰ ਦਿਖ ਰਹੀ ਹੈ, ਐਸਯੂਵੀ ਕਾਰ ਹੈ। ਜੋ ਇਸ ਦੀ ਸਪੀਡ ਹੋਏਗੀ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਹਾਈਵੇ ਤੇ ਇਸ ਦੀ ਸਪੀਡ ਸੌ ਤੋਂ ਤਾਂ ਪਲੱਸ ਹੀ ਹੋਏਗੀ। ਕਿਹਾ ਜਾ ਰਿਹਾ ਹੈ ਕਿ ਰਾਤ ਦਾ ਘੱਟੋ ਘੱਟ ਤਿੰਨ ਤੋਂ ਲੈ ਕੇ ਚਾਰ ਵਜੇ ਦਾ ਸਮਾਂ ਸੀ, ਤੜਕੇ ਦਾ ਤਿੰਨ ਤੋਂ ਚਾਰ ਵਜੇ ਦਾ ਸਮਾਂ ਸੀ। ਹਨੇਰੇ 'ਚ ਇਸ ਸ਼ਖਸ ਨੂੰ Google Map ਤੇ ਰਸਤਾ ਦਿਖਾਇਆ ਗਿਆ ਕਲੀਅਰ, ਕਿਉਂਕਿ Google Map ਦੇ ਵਿੱਚ ਇਹ ਅਪਡੇਟ ਨਹੀਂ ਕੀਤਾ ਗਿਆ ਸੀ ਕਿ ਇਹ ਰਸਤਾ ਪਿਛਲੇ ਇੱਕ ਸਾਲ ਤੋਂ ਬੰਦ ਹੈ। Google Map ਦੀ ਅਜਿਹੀਆਂ ਗੜਬੜੀਆਂ, ਟੈਕਨੀਕ ਤੁਹਾਨੂੰ ਕਿਸ ਤਰ੍ਹਾਂ ਤੁਹਾਡੀ ਜਾਨ ਤੇ ਭਾਰੀ ਪੈ ਸਕਦੀ ਹੈ, ਇਹ ਇਸ ਦਾ ਬਿਲਕੁਲ ਲਾਈਵ ਐਗਜ਼ਾਮਪਲ ਹੈ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਇਹ ਸਿਰਫ ਸ਼ੰਭੂ ਬਾਰਡਰ ਹੀ ਨਹੀਂ, ਤੁਸੀਂ ਜਿੱਥੇ ਵੀ ਜਾ ਰਹੇ ਹੋ, ਦਿਨ ਦਾ ਸਮਾਂ ਹੋਵੇ, ਰਾਤ ਦਾ ਸਮਾਂ ਹੋਵੇ, ਖਾਸ ਕਰ ਰਾਤ ਨੂੰ ਜਾਂ ਹਨੇਰੇ ਵੇਲੇ Google Map ਦੀ ਵਰਤੋਂ ਕਰੋ, ਕਿਉਂਕਿ ਇਹ ਕਾਫੀ ਸਹਾਈ ਸਾਬਤ ਹੁੰਦਾ ਹੈ। ਪਰ ਅੰਨ੍ਹੇਵਾਹ Google Map ਦੀ ਵਰਤੋਂ ਨਾ ਕਰੋ ਕਿ ਇਹ ਤੁਹਾਡੇ ਜਾਨ ਤੇ ਭਾਰੀ ਪੈ ਜਾਵੇ। ਸ਼ੰਭੂ ਬਾਰਡਰ ਤੇ ਜੋ ਸ਼ੰਭੂ ਟੋਲ ਪਲਾਜ਼ਾ, ਉਸ ਦੇ ਕੋਲ ਜੋ ਬੈਰੀਕੇਡਿੰਗ ਲੱਗੀ ਹੋਈ ਹੈ, ਇਹ ਕਾਰ ਸਵਾਰ ਅੰਬਾਲੇ ਵਾਲੇ ਪਾਸਿਓਂ ਲੁਧਿਆਣੇ ਜਾਣ ਦੀ ਕੋਸ਼ਿਸ਼ ਵਿੱਚ ਸੀ। ਤੁਹਾਨੂੰ ਪਤਾ ਹੈ ਕਿ ਜੇਕਰ ਲੁਧਿਆਣੇ ਜਾਣਾ ਤਾਂ ਤੁਸੀਂ ਸ਼ੰਭੂ ਬਾਰਡਰ ਤੋਂ ਲੈਫਟ ਮਾਰ ਕੇ ਵਾਇਆ ਪਟਿਆਲਾ ਹੁੰਦਾ ਹੋਇਆ ਤੁਸੀਂ ਅੱਗੇ ਨਿਕਲ ਸਕਦੇ ਹੋ, ਜੇਕਰ ਜੇਕਰ ਤੁਸੀਂ ਦਿੱਲੀ ਤੋਂ ਆ ਰਹੇ ਹੋ। ਜੇਕਰ ਤੁਸੀਂ ਚੰਡੀਗੜ੍ਹ ਵਾਲੇ ਪਾਸਿਓਂ ਜਾਣਾ ਤਾਂ ਤੁਸੀਂ ਚੰਡੀਗੜ੍ਹ ਵਾਲਾ ਰਾਹ ਫੜ ਕੇ ਤੁਸੀਂ ਸੱਜੇ ਪਾਸੇ ਨੂੰ ਹੁੰਦੇ ਹੋਏ ਚੰਡੀਗੜ੍ਹ ਵਾਲੇ ਪਾਸੇ ਹੋ ਕੇ ਲੁਧਿਆਣਾ ਜਾਂ ਕਿਤੇ ਹੋਰ ਜਾਣਾ ਤੁਸੀਂ ਜਾ ਸਕਦੇ ਹੋ। ਪਰ ਵਿਚਾਲੇ ਦਾ ਜੋ ਰਾਹ ਹੈ, ਪਿਛਲੇ ਇੱਕ ਸਾਲ ਤੋਂ, ਪਿਛਲੇ ਤੇਰਾਂ ਫਰਵਰੀ ਤੋਂ ਹੀ ਇਹ ਪੂਰਾ ਰਾਹ ਸੀਲ ਕੀਤਾ ਗਿਆ ਹਰਿਆਣਾ ਪੁਲਿਸ ਵੱਲੋਂ, ਤਾਂ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਨਾ ਵੱਧ ਸਕਣ। ਉਹ ਵੱਧ ਵੀ ਨਹੀਂ ਸਕੇ। ਪਰ ਜਦੋਂ Google Map ਦੇ ਸਹਾਰੇ ਇਹ ਸ਼ਖਸ ਅੱਗੇ ਪਹੁੰਚਿਆ ਤਾਂ ਉਸ ਦੀ ਜਾਨ ਤੇ ਭਾਰੀ ਪੈ ਗਈ। ਅੱਗੇ ਦਾ ਪੂਰਾ ਬੰਪਰ ਟੁੱਟ ਚੁੱਕਿਆ, ਗੱਡੀ ਕਾਫੀ ਹੱਦ ਤੱਕ ਨੁਕਸਾਨੀ ਗਈ ਹੈ ਤੇ ਇਸ ਸ਼ਖਸ ਨੇ, ਇਹ ਕਿਹਾ ਜਾ ਰਿਹਾ ਕਿ ਬਚਾਅ ਇੱਥੇ ਰਹਿ ਗਿਆ ਕਿ ਇਸ ਸ਼ਖਸ ਦੀ ਜਾਨ ਚਲੀ ਜਾਨ ਜਾਂਦੀ ਜਾਂਦੀ ਬਚੀ ਹੈ। ਗੰਭੀਰ ਤੌਰ ਤੇ ਜ਼ਖਮੀ ਜ਼ਰੂਰ ਹੋਇਆ, ਇਸ ਨੂੰ ਲੈ ਕੇ ਹਸਪਤਾਲ ਲੈ ਕੇ ਜਾਇਆ ਗਿਆ ਤੇ ਉਸ ਦਾ ਇਲਾਜ ਚੱਲ ਰਿਹਾ। ਦਿੱਲੀ ਵਾਲੇ ਪਾਸੋਂ ਇਹ ਆ ਰਿਹਾ ਸੀ। ਜੋ ਲੋਕ ਮੌਕੇ ਤੇ ਪਹੁੰਚੇ ਉਹ ਦੱਸਦੇ ਨੇ ਕਿ ਇਹ ਗੱਡੀ ਕਿੰਨੀ ਸਪੀਡ ਤੇ ਸੀ ਤੇ ਅਚਾਨਕ ਕਿਸ ਤਰ੍ਹਾਂ, ਕਿਉਂਕਿ ਲੋਕਾਂ ਨੂੰ ਸਮਝ ਨਹੀਂ ਆਇਆ ਕਿ ਜਦੋਂ ਰਾਹ ਬੰਦ ਸੀ ਤਾਂ ਕੋਈ ਸ਼ਖਸ ਆ ਕੇ ਸਿੱਧਾ ਹੀ ਇਸ ਦੇ ਵਿੱਚ ਕਿਉਂ ਗੱਡੀ ਆਪਣੀ ਮਾਰ ਸਕਦਾ ਹੈ। ਪਰ ਜਦੋਂ ਬਾਅਦ ਚੋਂ ਗੱਲ ਪਤਾ ਲੱਗੀ ਤਾਂ ਪਤਾ ਲੱਗਾ ਕਿ ਇਹ ਕਾਰ ਸਵਾਰ Google Map ਦੇ ਸਹਾਰੇ ਅੱਗੇ ਗੱਡੀ ਚਲਾ ਰਿਹਾ ਸੀ, ਕਿਉਂਕਿ ਸਪੀਡ 'ਚ ਚਲਾ ਰਿਹਾ ਸੀ। ਜਦੋਂ ਸੰਭਲਦਾ ਸੰਭਲਦਾ ਵੀ ਉਹ ਰੁਕਿਆ ਹੋਏਗਾ, ਉਸ ਤੋਂ ਬਾਅਦ ਹੀ ਇਹ ਇੰਨਾ ਐਕਸੀਡੈਂਟ ਹੋ ਗਿਆ। ਔਰ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਗੱਡੀ ਇਸ ਤੋਂ ਵੱਧ ਨਹੀਂ ਨੁਕਸਾਨੀ ਗਈ ਕਿ ਉਸ ਨੂੰ ਅਚਾਨਕ ਇਹ ਬੈਰੀਕੇਡਿੰਗ ਦਿਖੀ ਹੋਏਗੀ ਤੇ ਉਸ ਤੋਂ ਬਾਅਦ ਬ੍ਰੇਕ ਮਾਰਦਾ ਮਾਰਦਾ ਵੀ ਗੱਡੀ ਇਸ ਬੈਰੀਕੇਡਿੰਗ, ਸੀਮੈਂਟਡ ਬੈਰੀਕੇਡਿੰਗ ਦੇ ਉੱਪਰ ਚੜ੍ਹ ਗਈ। ਫਰਜ਼ ਕਰੋ ਕਿ ਜੇਕਰ ਉਸ ਦਾ ਧਿਆਨ ਨਹੀਂ ਹੁੰਦਾ ਤੇ ਇਸ ਗੱਡੀ ਦਾ ਕੀ ਹਾਲ ਹੋਣਾ ਸੀ ਤੇ ਉਸ ਤੋਂ ਬਾਅਦ ਗੱਡੀ ਚਲਾ ਰਹੇ ਸ਼ਖਸ ਦਾ ਕੀ ਹਾਲ ਹੋਣਾ ਸੀ। ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੀਆਂ ਨੇ, ਜਿੱਥੇ ਕਿਸਾਨ ਬੈਠੇ ਹੋਏ ਨੇ ਪਿਛਲੀ ਤੇਰਾਂ ਫਰਵਰੀ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ। ਅੱਜ ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਹੈ, ਇੱਕ ਸਾਲ ਦਾ ਵਕਫਾ ਹੋ ਗਿਆ, ਕਿਸਾਨ ਉੱਥੇ ਬੈਠੇ ਹੋਏ ਨੇ। ਜੋ ਟੈਕ ਕੰਪਨੀਆਂ ਨੇ, ਖਾਸ ਕਰਕੇ ਗੂਗਲ ਗੂਗਲ ਦੇ ਅਧਿਕਾਰੀ ਜੋ ਜ਼ੋਨਲ ਅਧਿਕਾਰੀ ਨੇ, ਉਹਨਾਂ ਨੂੰ ਕੀ ਇਹ ਨਹੀਂ ਪਤਾ ਸੀ ਕਿ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਚੱਲ ਰਿਹਾ, ਦੋ ਦੋ ਬਾਰਡਰਾਂ ਤੇ ਲੋਕਾਂ ਦੀ ਜਾਨ ਖਤਰੇ 'ਚ ਪੈ ਸਕਦੀ ਹੈ? ਹੁਣ ਇਸ ਦੇ ਉੱਪਰ ਸਵਾਲ ਵੱਡਾ ਇਹ ਹੈ ਸਾਡੇ ਵੱਲੋਂ ਪੁੱਛਿਆ ਜਾਣਾ ਕਿ ਕੀ ਗੂਗਲ ਦੇ ਅਧਿਕਾਰੀਆਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਲੋਕਾਂ ਦੀ ਜਾਨ ਸਿੱਧੇ ਤੌਰ ਤੇ ਖਤਰੇ 'ਚ ਪਾਈ ਜਾ ਰਹੀ ਹੈ। ਉਸ ਤੋਂ ਬਾਅਦ ਵੀ ਅੱਗੇ ਜੋ ਇਹ ਬੈਰੀਕੇਡਿੰਗ ਲੱਗੀ ਗਈ ਕਿ ਜੇ ਸ਼ਖਸ ਇਸ ਤਰ੍ਹਾਂ ਆ ਵੀ ਰਿਹਾ ਸੀ ਤਾਂ ਕਿ ਜੋ ਸੜਕ ਪ੍ਰਸ਼ਾਸਨ ਹੈ ਜਾਂ ਜੋ ਉਸ ਇਲਾਕੇ ਦਾ ਪ੍ਰਸ਼ਾਸਨ, ਉਸ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਲੋਕਾਂ ਨੂੰ ਪ੍ਰੋਪਰ ਤੌਰ ਤੇ ਇਹ ਦੱਸਿਆ ਜਾਵੇ ਕਿ ਰਾਹ ਬੰਦ ਹੈ, ਤੁਸੀਂ ਆਰਾਮ ਨਾਲ ਚੱਲੋ। ਹਾਲਾਂਕਿ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਡਾਈਵਰਜਨ ਦਿਖਾਇਆ ਜਾਂਦਾ ਹੈ ਜਾਂ ਉੱਥੇ ਰਿਫਲੈਕਟਰ ਲਗਾਏ ਜਾਂਦੇ ਨੇ, ਪਰ Google Map ਦੇ ਸਹਾਰੇ ਸ਼ਖਸ ਆ ਵੀ ਰਿਹਾ ਸੀ ਤਾਂ ਉਸ ਨੂੰ ਸੜਕ ਤੇ ਬਾਕੀ ਕੋਈ ਸਾਈਨ ਨਹੀਂ ਦਿਖਿਆ ਹੋਏਗਾ। ਤਾਂ ਇਹ ਸਿੱਧੇ ਤੌਰ ਤੇ ਪ੍ਰਸ਼ਾਸਨ ਤੇ Google Map ਦੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਹੈ ਕਿ ਕਿਸੇ ਦੀ ਜਾਨ ਤੇ ਤੁਹਾਡੀ ਲਾਪਰਵਾਹੀ ਭਾਰੀ ਪੈ ਗਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਤੁਸੀਂ ਦੇਖ ਸਕਦੇ ਹੋ, ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਅੱਗੋਂ, ਤੇ ਜੋ ਸ਼ਖਸ ਜ਼ੇਰੇ ਇਲਾਜ ਹੈ ਉਸ ਦੇ ਹੋਰ ਕਿੰਨੀ ਸਾਰਾ ਉਸ ਦਾ ਨੁਕਸਾਨ ਹੋਏਗਾ, ਉਸ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ Google Map ਤੇ ਅਸੀਂ ਅਪੀਲ ਕਰਾਂਗੇ ਕਿ ਅੰਨ੍ਹੇਵਾਹ ਭਰੋਸਾ ਨਾ ਕਰੋ। Google Map ਤੁਹਾਡੀ ਹੈਲਪ ਜ਼ਰੂਰ ਕਰ ਸਕਦਾ ਹੈ, ਪਰ ਤੁਹਾਡੀ ਜਾਨ ਤੇ ਭਾਰੀ ਕੁਝ ਇਸ ਤਰ੍ਹਾਂ ਪੈ ਸਕਦਾ। ਇਹ ਤਸਵੀਰ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ, ਪਰ ਇੱਕ ਤਸਵੀਰ ਤੁਹਾਨੂੰ ਕੁਝ ਮਹੀਨੇ ਪਹਿਲਾਂ ਦੀ ਦਿਖਾ ਦਈਏ, ਯੂਪੀ ਦੇ ਮੇਰਠ ਦੀ।
ਯੂਪੀ ਦੇ ਮੇਰਠ ਦੇ ਵਿੱਚ ਕੁਝ ਲੋਕ ਅੱਧੀ ਰਾਤ ਨੂੰ ਗੱਡੀ 'ਚ ਸਵਾਰ ਹੋ ਕੇ ਕਿਤੇ ਜਾਣ ਲਈ ਨਿਕਲੇ ਸੀ। ਉਹ ਤਸਵੀਰਾਂ ਤੁਸੀਂ ਜ਼ਰੂਰ ਦੇਖੀਆਂ ਹੋਣਗੀਆਂ। ਉਹ ਤਸਵੀਰ ਮੁੜ ਕੇ ਤੁਹਾਡੇ ਚੇਤੇ 'ਚ ਲੈ ਆਈਏ ਕਿ ਉਹ ਤਸਵੀਰ ਕੀ ਸੀ। ਜਦੋਂ ਕਾਰ ਸਵਾਰ ਚਾਰ ਲੋਕਾਂ ਬਾਰੇ ਦੱਸਿਆ ਜਾਂਦਾ ਕਿ ਚਾਰ ਤਿੰਨ ਲੋਕ ਸੀ ਕਾਰ ਦੇ ਵਿੱਚ ਸਵਾਰ ਸੀ। ਇਹ ਲੋਕ ਰਾਤ ਨੂੰ ਕਿਤੇ ਜਾਣ ਵਾਸਤੇ ਨਿਕਲੇ ਸੀ, Google Map ਦੇ ਸਹਾਰੇ ਨਿਕਲੇ ਸੀ। ਜਿਸ ਫਲਾਈਓਵਰ ਤੋਂ ਇਹ ਜਾ ਰਹੇ ਸੀ, ਜਿਸ ਨਦੀ ਦੇ ਉੱਪਰ ਫਲਾਈਓਵਰ ਇਹ ਬਣਿਆ ਹੋਇਆ ਸੀ, ਉਸ ਦੇ ਉੱਪਰ Google Map ਨੇ ਰਾਹ ਪਾਤਾ ਤੇ ਉਸ ਤੋਂ ਬਾਅਦ ਫਲਾਈਓਵਰ ਖਤਮ ਸੀ। ਫਲਾਈਓਵਰ ਦੇ ਅੱਗੇ ਉਸ ਨੂੰ ਰੋਕਣ ਲਈ ਕੋਈ ਬੈਰੀਕੇਡਿੰਗ ਵੀ ਨਹੀਂ ਸੀ। ਯਾਨੀ ਕਿ ਇਸ ਦੇ ਵਿੱਚ ਫੇਰ ਮੁੜ ਕੇ ਪ੍ਰਸ਼ਾਸਨ ਦੀ ਤੇ ਮੁੜ ਕੇ Google Map ਦੇ ਜੋ ਅਧਿਕਾਰੀ ਨੇ, ਸੰਬੰਧਿਤ ਅਧਿਕਾਰੀ ਨੇ, ਉਹਨਾਂ ਦੀ ਗੜਬੜੀ ਹੈ ਕਿ ਤੁਸੀਂ ਅਪਡੇਟ ਨਹੀਂ ਕੀਤਾ, ਨਾ ਹੀ ਕੋਈ ਇਸ ਤਰ੍ਹਾਂ ਦੀ ਬੈਰੀਕੇਡਿੰਗ ਲਗਾਈ ਗਈ ਸੀ ਕਿ ਜਿਵੇਂ ਇਹ ਗੱਡੀ ਟਕਰਾ ਕੇ ਰੁਕੀ ਹੈ ਉਹ ਗੱਡੀ ਵੀ ਰੁਕ ਜਾਂਦੀ। ਪਰ ਮੇਰਠ ਵਾਲੇ ਇਹਨਾਂ ਲੋਕਾਂ ਦਾ ਦੀ ਕਿਸਮਤ ਇੰਨੀ ਚੰਗੀ ਨਹੀਂ ਸੀ, ਇਹਨਾਂ ਦੀ ਜਾਨ ਚਲੀ ਗਈ ਕਿਉਂਕਿ ਗੱਡੀ ਇਸ ਪੁਲ ਤੋਂ ਡਿੱਗ ਕੇ ਨਦੀ ਦੇ ਵਿੱਚ, ਕਿਉਂਕਿ ਨਦੀ ਦੇ ਵਿੱਚ ਪਾਣੀ ਸੀ, ਗੱਡੀ ਦੇ ਉਸ ਦੇ ਵਿੱਚ ਥੱਲੇ ਡਿੱਗਦੀ ਹੈ, ਡੁੱਬ ਗਈ ਤੇ ਉਸ ਤੋਂ ਬਾਅਦ ਜੋ ਗਾਰਾ ਸੀ ਉਸ ਦੇ ਵਿੱਚ ਫਸ ਗਈ ਗੱਡੀ ਤੇ ਜੋ ਲੋਕ ਅੰਦਰ ਬੈਠੇ ਸੀ ਉਹ ਦਮ ਘੁੱਟਣ ਕਰਕੇ, ਡੁੱਬਣ ਕਰਕੇ ਉਹਨਾਂ ਦੀ ਮੌਤ ਹੋ ਗਈ। ਉਹ ਵੀ ਅੱਧੀ ਰਾਤ ਨੂੰ ਜਦੋਂ ਇਹ ਘਟਨਾ ਵਾਪਰੀ ਤਾਂ ਕੋਈ ਉੱਥੇ ਬਚਾਉਣ ਵਾਲਾ ਨਹੀਂ ਸੀ, ਕਿਸੇ ਤੋਂ ਹੈਲਪ ਨਹੀਂ ਲਈ ਜਾ ਸਕਦੀ ਸੀ। ਜਦੋਂ ਸਵੇਰ ਹੋਈ ਤਾਂ ਲੋਕਾਂ ਨੇ ਦੇਖਿਆ ਕਿ ਇਹ ਲੋਕ ਇਸ ਤਰ੍ਹਾਂ ਡਿੱਗੇ ਹੋਏ ਨੇ ਤੇ ਉਹਨਾਂ ਦੀ ਮੌਤ ਹੋ ਚੁੱਕੀ ਹੈ। ਜਾਂਚ ਵਿੱਚ ਪਤਾ ਲੱਗਾ ਕਿ Google Map ਲਗਾ ਕੇ ਨਿਕਲੇ ਸੀ ਤੇ ਉਸ ਤੋਂ ਬਾਅਦ Google ਨੇ ਗਲਤ ਰਾਹ ਪਾਤਾ ਤੇ ਇਹਨਾਂ ਦੀ ਜਾਨ ਚਲੀ ਗਈ। ਇਹ ਤਾਂ ਘਟਨਾ ਮੇਰਠ ਦੀ ਹੈ। ਇਸ ਤੋਂ ਵੀ ਜਲਦੀ ਦੀ ਘਟਨਾ ਹੈ, ਇੱਕ ਇੱਕ ਫਰਵਰੀ ਦੀ ਗੱਲ ਕਹੀ ਜਾ ਰਹੀ ਹੈ, ਯਾਨੀ ਕਿ ਇੱਕ ਡੇਢ ਹਫ਼ਤੇ ਪੁਰਾਣੀ ਗੱਲ ਇੱਕ ਸਮਝ ਆ ਰਹੀ ਹੈ ਕਿ ਹਰਿਆਣਾ ਦੇ ਫਤਿਹਾਬਾਦ ਦੇ ਵਿੱਚ ਇੱਕ ਗੱਡੀ ਸੀ ਜਿਹਦੇ ਵਿੱਚ ਦਸ ਤੋਂ ਬਾਰਾਂ ਲੋਕ ਸਵਾਰ ਸੀ। ਇਹ ਲੋਕ ਵੀ ਕਿਤੇ ਕਿਤੇ ਜਾਣ ਲਈ ਨਿਕਲੇ ਸੀ। ਇਹਨਾਂ ਦੇ ਵੱਲੋਂ ਵੀ Google Map ਲਗਾਇਆ ਗਿਆ ਸੀ, ਅਜਿਹਾ ਦਾਅਵਾ ਕੀਤਾ ਗਿਆ। ਤਾਂ Google Map ਨੇ ਕੀ ਕੀਤਾ ਕਿ ਇਹਨਾਂ ਦਾ ਰਾਹ ਦਿਖਾਤਾ ਕਿਸੇ ਨਹਿਰ ਦੇ ਵੱਲੋਂ। ਨਹਿਰ ਦੇ ਕੰਢੇ ਜਾਂਦੇ ਜਾਂਦੇ ਇਹਨਾਂ ਦੀ ਗੱਡੀ ਅੱਗੇ ਜੋ Google Map ਨੇ ਅਪਡੇਟ ਨਹੀਂ ਕੀਤਾ ਹੋਇਆ ਸੀ ਤੇ ਗੱਡੀ ਸਾਰੀ ਨਹਿਰ ਦੇ ਵਿੱਚ ਡਿੱਗ ਗਈ ਤੇ ਉਸ ਦੇ ਵਿੱਚ ਕਈ ਲੋਕਾਂ ਦੀ ਮੌਤ ਹੋ ਗਈ। ਹਾਲਾਂਕਿ ਕੁਝ ਲੋਕਾਂ ਨੂੰ ਬਚਾਇਆ ਜਾ ਸਕਿਆ। ਤਾਂ Google Map ਦੇ ਸਹਾਰੇ ਜਦੋਂ ਤੁਸੀਂ ਇਹ ਉਹ ਖਬਰਾਂ ਨੇ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ, ਜੋ ਸਾਡੇ ਨਜ਼ਰ ਦੇ ਵਿੱਚ ਆਈਆਂ, ਪਰ ਉਹ ਖਬਰਾਂ ਜਿਹੜੀਆਂ ਲੋਕਾਂ ਦੀ ਨਜ਼ਰ 'ਚ ਨਹੀਂ ਆਉਂਦੀਆਂ, ਹਾਦਸੇ ਦਾ ਲੋਕ ਸ਼ਿਕਾਰ ਹੁੰਦੇ ਨੇ, ਉਸ ਦਾ ਕੌਣ ਜ਼ਿੰਮੇਵਾਰ ਹੋਏਗਾ? ਤਾਂ ਤੁਹਾਨੂੰ ਮੁੜ ਕੇ ਇੱਕ ਵਾਰ ਲੈ ਕੇ ਚੱਲਦੇ ਸ਼ੰਭੂ ਬਾਰਡਰ ਵਾਲੀ ਤਸਵੀਰ ਤੇ। ਸ਼ੰਭੂ ਬਾਰਡਰ ਦੀ ਤਸਵੀਰ ਇਹ ਮੁੜ ਕੇ ਅਲਾਰਮ ਖੜਾ ਕਰਦੀ ਹੈ ਕਿ ਕਿਵੇਂ ਅਸੀਂ Google Map ਜਾਂ ਟੈਕਨੋਲੋਜੀ ਦੇ ਕਿੰਨੇ ਅਸੀਂ ਗੁਲਾਮ ਹੋ ਚੁੱਕੇ ਹਾਂ ਕਿ ਅਸੀਂ ਜੋ ਹਿਊਮਨ ਇੰਟੈਲੀਜੈਂਸ ਹੈ ਉਸ ਦੀ ਵਰਤੋਂ ਸ਼ਾਇਦ ਘਟਾ ਦਿੱਤੀ ਹੈ ਤੇ ਉਸ ਤੋਂ ਬਾਅਦ ਟੈਕਨੋਲੋਜੀ ਦੇ ਉੱਪਰ ਟੈਕਨੋਲੋਜੀ ਯੂਜ਼ ਕਰਨਾ ਠੀਕ ਗੱਲ ਹੈ, ਪਰ ਅੰਨ੍ਹੇਵਾਹ ਯੂਜ਼ ਕਰਨਾ ਠੀਕ ਗੱਲ ਨਹੀਂ ਹੈ। ਉਸ ਦੀ ਜੋ ਮਿਸਾਲ ਹੈ ਉਹ ਸਾਨੂੰ ਸ਼ੰਭੂ ਬਾਰਡਰ ਤੇ ਮਿਲੀ ਹੈ। ਹੁਣ ਵੱਡਾ ਸਵਾਲ ਇਹ ਹੈ ਕਿ ਜਦੋਂ ਮੇਰਠ ਵਾਲਾ ਹਾਦਸਾ ਹੋਇਆ ਸੀ ਉਸ ਵੇਲੇ ਭਾਰਤ ਸਰਕਾਰ ਨੇ ਤੇ ਯੂਪੀ ਸਰਕਾਰ ਨੇ ਜੋ ਗੂਗਲ ਦੇ ਸਥਾਨਕ ਅਧਿਕਾਰੀ ਨੇ ਉਹਨਾਂ ਤੱਕ ਪਹੁੰਚ ਕੀਤੀ ਸੀ, ਜੋ Google Maps ਨੂੰ ਅਪਡੇਟ ਕਰਨ ਦਾ ਕੰਮ ਕਰਦੇ ਨੇ, ਉਹਨਾਂ ਨੂੰ ਸਵਾਲ ਪੁੱਛਿਆ ਸੀ ਕਿ ਕਿਉਂ ਨਾ ਤੁਹਾਡੇ ਉੱਪਰ ਕਾਰਵਾਈ ਕੀਤੀ ਜਾਵੇ, ਕਿਉਂ ਨਾ ਤੁਹਾਡੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਕਿ ਤੁਸੀਂ ਤੁਹਾਡੀ ਲਾਪਰਵਾਹੀ ਕਰਕੇ ਕੁਝ ਲੋਕਾਂ ਦੀ ਜਾਨ ਚਲੀ ਗਈ। ਤੇ ਸ਼ੰਭੂ ਬਾਰਡਰ ਤੇ ਵੀ ਇਹੀ ਸਵਾਲ ਖੜਾ ਹੁੰਦਾ ਹੈ ਕਿ ਇੱਕ ਸਾਲ ਹੋ ਗਿਆ, Google Map ਦੇ ਜੋ ਸੰਬੰਧਿਤ ਲੋਕ ਨੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਇੱਕ ਸਾਲ ਤੋਂ ਇਹ ਪੂਰਾ ਬੈਰੀਕੇਡਿੰਗ ਕੀਤੀ ਗਈ ਹੈ ਤੇ ਇੱਥੇ ਜੋ ਸ਼ਖਸ ਆਏਗਾ ਉਹ ਇਸ ਤਰ੍ਹਾਂ ਦੇ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ। ਤੇ ਇਸ ਤਰ੍ਹਾਂ ਦੇ ਜੋ ਹਾਦਸਾ ਹੋਇਆ ਇਸ ਤੋਂ ਸਬਕ ਲੈਣ ਦੀ ਲੋੜ ਹੈ, ਕਿਉਂਕਿ ਤੁਹਾਨੂੰ ਇੱਕ ਗੱਲ ਹੋਰ ਤੁਸੀਂ ਸੋਚ ਰਹੇ ਹੋਵੋਗੇ ਕਿ ਅਸੀਂ ਜਦੋਂ ਰੋਡ ਤੇ ਚੱਲ ਰਹੇ ਹੁੰਨੇ ਆ ਤਾਂ ਸਾਨੂੰ ਪਤਾ ਹੁੰਦਾ ਕਿ ਅਗਲੇ ਕੁਝ ਕਿਲੋਮੀਟਰ ਬਾਅਦ ਜੋ Google Map ਦੇ ਵਿੱਚ ਜੋ ਕਲਰ ਬਦਲ ਜਾਂਦਾ, ਰੈੱਡ ਹੋ ਜਾਂਦਾ, ਔਰੇਂਜ ਹੋ ਜਾਂਦਾ ਕਿ ਇੱਥੇ ਕੰਜੈਸ਼ਨ ਹੈ, ਇੱਥੇ ਟ੍ਰੈਫਿਕ ਜ਼ਿਆਦਾ ਹੈ, ਤਾਂ ਤੁਸੀਂ ਉਸ ਦੇ ਮੁਤਾਬਕ ਆਪਣਾ ਫੈਸਲਾ ਲੈਂਦੇ ਹੋ ਕਿ ਉਸ ਰੋਡ ਤੇ ਜਾਣਾ ਜਾਂ ਨਹੀਂ ਜਾਣਾ। ਪਰ ਇੱਥੇ ਕੀ Google Map ਦੀ ਹੁਸ਼ਿਆਰੀ ਕਿੱਥੇ ਗਈ ਸੀ, ਟੈਕਨੋਲੋਜੀ ਕਿੱਥੇ ਗਈ ਸੀ? ਇੱਕ ਸ਼ਖਸ ਤੇ ਜਾਨ ਤੇ ਭਾਰੀ ਪੈ ਗਈ, ਹਾਲਾਂਕਿ ਉਹਦੀ ਜਾਨ ਬਚ ਗਈ। ਜੇਕਰ ਤੁਸੀਂ ਫਰਜ਼ ਕਰੋ ਕਿ ਉਸ ਦੀ ਰਫ਼ਤਾਰ ਇਸ ਤੋਂ ਵੀ ਤੇਜ਼ ਹੁੰਦੀ ਆ, ਉਸਨੇ ਸੰਭਲਣ ਦੀ ਕੋਸ਼ਿਸ਼ ਨਾ ਕੀਤੀ ਹੁੰਦੀ, ਤਾਂ ਅੱਜ ਉਸ ਸ਼ਖਸ ਦਾ ਨੁਕਸਾਨ ਹੋ ਗਿਆ ਹੁੰਦਾ ਜੋ ਦਿੱਲੀ ਵਾਲੇ ਪਾਸਿਓਂ ਆ ਰਿਹਾ ਸੀ, ਲੁਧਿਆਣਾ ਜਾ ਰਿਹਾ ਸੀ। ਸ਼ੰਭੂ ਬਾਰਡਰ ਦੇ ਉੱਪਰ ਉਸਨੇ ਮੈਪ ਲਾਇਆ ਹੋਇਆ ਸੀ ਕਿ ਮੈਂ ਰਾਹ ਦੇਖਣਾ ਕਿ ਅੰਬਾਲੇ ਤੋਂ ਬਾਅਦ ਕਿਹੜੇ ਵਾਲੇ ਪਾਸੇ ਗੱਡੀ ਜਾਏਗੀ, ਪਰ ਗੂਗਲ ਬਾਬਾ ਨੇ ਕੀ ਕੀਤਾ ਕਿ ਉਸ ਦੀ ਜਾਨ ਨੂੰ ਹੀ ਖਤਰੇ 'ਚ ਪਾ ਦਿੱਤਾ। ਤੇ ਇਹ ਖਬਰ ਤੁਹਾਡੇ ਸਾਰਿਆਂ ਲਈ ਕੰਨ ਖੋਲਣ ਵਾਲੀ ਹੈ ਕਿ Google Map ਵਰਤੋ ਜੀ, ਸਦ ਕੇ ਵਰਤੋ, ਰਾਤ ਨੂੰ ਵਰਤ ਰਹੇ ਹੋ ਤਾਂ ਬੜੇ ਧਿਆਨ ਨਾਲ ਵਰਤੋ, ਕਿਉਂਕਿ ਜਿਹੜੀਆਂ ਇਹ ਸਾਰੀਆਂ ਘਟਨਾਵਾਂ ਮੈਂ ਦੱਸੀਆਂ, ਮੇਰਠ ਵਾਲੀ ਹੋਵੇ, ਫਤਿਹਾਬਾਦ ਦੀ ਹੋਵੇ ਜਾਂ ਇਹ ਸ਼ੰਭੂ ਬਾਰਡਰ ਵਾਲੀ ਹੋਵੇ, ਇਹ ਰਾਤ ਦੇ ਹਨੇਰੇ ਦੇ ਵਿੱਚ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ। ਕਿਉਂਕਿ ਜੇਕਰ ਤੁਸੀਂ Google Map ਲਾ ਵੀ ਰਹੇ ਹੋ, ਦਿਨ ਦਾ ਵੇਲਾ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਕਿ ਅੱਗੇ ਕੀ ਆ ਰਿਹਾ ਹੈ, ਪਰ ਰਾਤ ਦੇ ਵੇਲੇ ਸਿਰਫ ਔਰ ਸਿਰਫ ਤੁਸੀਂ ਟੈਕਨੋਲੋਜੀ ਦੇ ਸਹਾਰੇ ਹੀ ਚੱਲ ਰਹੇ ਹੁੰਦੇ ਹੋ, ਤਾਂ ਟੈਕਨੋਲੋਜੀ ਤੁਹਾਡੀ ਜਾਨ ਤੇ ਭਾਰੀ ਕੁਝ ਇਸ ਤਰ੍ਹਾਂ ਪੈ ਸਕਦੀ ਹੈ।
कोई सरदार साहब वो, वो लगा लेते हैं ना मोबाइल पे आजकल लोकेशन, उसने कहा खुला ही होएगा।
ਹੂੰ ਹੂੰ।
<laughs> इतना समझ में पाया कि गाड़ी ਅੱਗੇ बंद है, इतना चढ़ाई दी ऊपर।
तेज स्पीड थी गाड़ी की।
ਇਹ ਤਾਂ ਤਿੰਨ ਵਜੇ ਦਾ ਵਾਕਾ ਹੋਇਆ ਜੀ, ਪੌਣੇ ਤਿੰਨ ਵਜੇ ਦਾ ਹੋਇਆ ਤਾਂ।